ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਸਹਜ ਮਿਲੈ ਮਿਲਿਆ ਪਰਵਾਣ। ਨਾ ਤਿਸ ਮਰਣ ਨਾ ਆਵਣ ਜਾਣ। ਠਾਕੁਰ ਮੈਂ ਦਾਸ ਦਾਸ ਮੈਂ ਸੋਏ। ਜੈ ਦੇਖਾਂ ਤੈ ਅਵਰ ਨਾ ਕੋਏ। ਸਹਜ ਮਿਲੈ ਮਿਲਿਆ ਪਰਵਾਣ। ਨਾ ਤਿਸ ਮਰਣ ਨਾ ਆਵਣ ਜਾਣ। ਠਾਕੁਰ ਮੈਂ ਦਾਸ ਦਾਸ ਮੈਂ ਸੋਏ। ਜੈ ਦੇਖਾਂ ਤੈ ਅਵਰ ਨਾ ਕੋਏ। ਗੁਰਮੁਖ ਭਗਤ ਸਹਜ ਕਰ ਪਾਈਐ। ਬਿਨ ਗੁਰ ਭੇਟੇ ਮਰ ਆਈਐ ਜਾਈਐ। ਰਹਾਉ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ। ਅਕਥ ਕਥਾਵੈ ਸ਼ਬਦ ਮਿਲਾਵੈ। ਹਰ ਕੇ ਲੋਗ ਅਵਰ ਨਹੀਂ ਕਾਰਾ।
ਸਾਚੋ ਠਾਕੁਰ ਸਾਚ ਪਿਆਰਾ। ਤਨ ਮੈਂ ਮਨੁਆ ਮਨ ਮੈਂ ਸਾਚਾ। ਸੋ ਸਾਚਾ ਮਿਲ ਸਾਚੇ ਰਾਚਾ। ਸੇਵਕ ਪ੍ਰਭ ਕੈ ਲਾਗੈ ਪਾਏ। ਸਤਿਗੁਰ ਪੂਰਾ ਮਿਲੈ ਮਿਲਾਏ। ਆਪ ਦਿਖਾਵੈ ਆਪੇ ਦੇਖੈ। ਹਠ ਨਾ ਪਤੀਜੈ ਨਾ ਬਹੁ ਪੇਖੈ। ਕੜ ਭਾੜੇ ਜਿਨ ਅੰਮ੍ਰਿਤ ਪਾਇਆ। ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ। ਪੜ ਪੜ ਭੂਲੈ ਚੋਟਾਂ ਖਾਏ। ਬਹੁਤ ਸਿਆਣਪ ਆਵੈ ਜਾਹੇ। ਨਾਮ ਜਪੈ ਪਉ ਪਉ ਜਨ ਖਾਏ। ਗੁਰਮੁਖ ਸੇਵਕ ਰਹੇ ਸਮਾਏ। ਪੂਜ ਸਿਲਾ ਤੀਰਥ ਬਨਵਾਸਾ। ਪਰਮਤ ਢੋਲਤ ਪਏ ਉਦਾਸਾ।
ਮਨ ਮੈਲੇ ਸੂਚਾ ਕਿਉ ਹੋਏ। ਸਾਚ ਮਿਲੈ ਪਾਵੈ ਪਤ ਸੋਏ। ਆਚਾਰਾ ਵਿਚਾਰ ਸਰੀਰ। ਆਦਿ ਜੁਗਾਦਿ ਸਹਿਜ ਮਨ ਧੀਰ। ਪਲ ਪੰਕਜ ਮੈਂ ਕੋਟ ਉਧਾਰੇ। ਕਰ ਕਿਰਪਾ ਗੁਰ ਮੇਲ ਪਿਆਰੇ। ਕਿਸ ਆਗੈ ਪ੍ਰਭ ਤੁਧ ਸਾਲਾਹੀ। ਤੁਧ ਬਿਨ ਦੂਜਾ ਮੈਂ ਕੋ ਨਾਹੀ। ਜਿਉ ਤੁਧ ਭਾਵੈ ਤਿਉ ਰਾਖ ਰਜਾਏ। ਨਾਨਕ ਸਹਿਜ ਪਾਏ ਗੁਣ ਗਾਏ। ਕਿਸ ਆਗੈ ਪ੍ਰਭ ਤੁਧ ਸਾਲਾਹੀ। ਤੁਧ ਬਿਨ ਦੂਜਾ ਮੈਂ ਕੋ ਨਾਹੀ। ਜਿਉ ਤੁਧ ਭਾਵੈ ਤਿਉ ਰਾਖ ਰਜ਼ਾਏ। ਨਾਨਕ ਸਹਿਜ ਪਾਏ ਗੁਣ ਗਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪਹਿਲਾ। ਸਹਜਿ ਮਿਲੈ ਮਿਲਿਆ ਪਰਵਾਣੁ। ਨਾ ਤਿਸੁ ਮਰਣੁ ਨ ਆਵਣੁ ਜਾਣੁ। ਠਾਕੁਰ ਮੈ ਦਾਸ ਦਾਸ ਮੈ ਸੋਇ। ਜਹ ਦੇਖਾ ਤਹ ਅਵਰ ਨ ਕੋਇ।